ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਮੇਰੇ ਗੌਸ ਪਾਕ ਗਹਿਰਮੀ ਵਾਲੀ ਸਰਕਾਰ ਦੀ, ਜੈ ਮੇਰੇ ਲੱਖ ਦਾਤਾ ਲਾਲਾਂ ਵਾਲੀ ਸਰਕਾਰ ਦੀ, ਜੈ ਮੇਰੇ ਮਲੇਰਕੋਟਲੇ ਦੀ ਸਰਕਾਰ ਦੀ, ਜੈ ਮਾਂ ਲక్ష్ਮੀ ਦੀ, ਜੈ ਮਾਂ ਦੁਰਗਾ ਦੇਵੀ ਦੀ।
ਮੇਰੇ ਭੈਣ ਭਰਾਵਾਂ ਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ ਹੋਣ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈ।
ਸਾਧ ਸੰਗਤ ਜੀ, ਅੱਜ ਬਹੁਤ ਸ਼ੁਭ ਦਿਹਾੜਾ ਆਇਆ ਹੈ। ਘਰ ਦੇ ਵਿੱਚ ਕਲਪਨਾ ਕਲੇਸ਼ਾਂ ਹਰ ਪਰਿਵਾਰ ਦੇ ਘਰ ਵਿੱਚ ਚੱਲੀ ਜਾਂਦੀਆਂ ਹਨ। ਕਿਸੇ ਘਰੇ ਕਲੇਸ਼ ਚੱਲੀ ਜਾਂਦੀ ਆ, ਕਿਸੇ ਦੇ ਘਰੇ ਕੋਈ ਚੱਲੀ ਜਾਂਦੀ ਆ, ਦੁਖੀ ਤੋਂ ਦੁਖੀ ਬੈਠੇ ਆ। ਪਰ ਅੱਜ ਮੈਂ ਤੁਹਾਡੇ ਵਾਸਤੇ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਇਆ। ਜੇ ਮੇਰੀਆਂ ਭੈਣਾਂ, ਭਰਾ, ਮੇਰੇ ਬੱਚੇ ਉਪਾਅ ਕਰ ਲੈਣਗੇ, ਉਹ ਉਪਾਅ ਦੇ ਵਿੱਚ ਉਪਾਅ ਮੇਰਾ ਜੋ ਜਮਾਇਆ ਹੋਇਆ ਹੈ, ਸਵਾ ਕਿਲੋ ਕਾਲੇ ਮਾਂਹ, ਸਵਾ ਮੀਟਰ ਕਾਲਾ ਕੱਪੜਾ ਵਿੱਚ ਰੱਖ ਕੇ ਇੱਕ ਨਿੰਬੂ ਲੈਣਾ। ਨਿੰਬੂ ਸਾਫ ਸੁਥਰਾ ਹੋਵੇ, ਗਲਿਆ ਪਲਿਆ ਨਾ ਹੋਵੇ, ਕਿਸੇ ਪਾਸੇ ਦਾਗ ਨਾ ਹੋਵੇ ਨਿੰਬੂ ਦੇ। ਚਾਰ ਲੌਂਗ ਲੈਣੇ ਆ। ਲੌਂਗ ਕਿਹੜੇ ਲੈਣੇ ਆ? ਜਿਨ੍ਹਾਂ ਤੇ ਫੁੱਲ ਲੱਗਾ ਹੋਵੇ, ਲੌਂਗ ਭੁਰਿਆ ਨਾ ਹੋਵੇ। ਚਾਰ ਲੌਂਗ ਆਪਣੇ ਨਿੰਬੂ ਦੇ ਵਿੱਚ ਲਾ ਲਿਆ ਜੇ, ਇੱਕ ਕਾਲੇ ਰੰਗ ਦਾ ਛੋਟਾ ਜਿਹਾ ਕਿੱਲ ਲਾ ਲਿਆ ਜੇ, ਮੇਖ ਲਾ ਲਿਆ ਜੇ। ਸਾਰਾ ਪਰਿਵਾਰ ਹੱਥ ਮੂੰਹ ਧੋ ਕੇ ਮਾਲਕ ਦੇ ਦਰਬਾਰ ਤੇ ਮੱਥਾ ਟੇਕ ਕੇ, ਜੋ ਵੀ ਫੱਕਰ ਫਕੀਰ ਨੂੰ ਮੰਨਦਾ ਜਾਂ ਕੋਈ ਸਾਧੂ ਨੂੰ ਮੰਨਦਾ ਜਾਂ ਕੋਈ ਦੇਵੀ ਦੇਵਤਾ ਨੂੰ ਮੰਨਦਾ, ਆਪਦੇ ਘਰ ਦੇ ਵਿੱਚ ਚਿਰਾਗ ਬੱਤੀ ਕਰਕੇ ਇਸ਼ਨਾਨ ਕਰਕੇ ਆਓ। ਇਸ਼ਨਾਨ ਕਰਕੇ ਸਾਰਾ ਪਰਿਵਾਰ ਹੱਥ ਲਾਓ, ਉਸ ਨੂੰ ਮਾਂਵਾਂ ਦੇ ਵਿੱਚ ਨਿੰਬੂ ਰੱਖ ਕੇ ਉਹਨੂੰ ਬੰਨ੍ਹ ਲੈਣਾ। ਬੰਨ੍ਹ ਕੇ ਭਾਈ ਸਾਧ ਸੰਗਤ ਜੀ, ਉਹ ਸਾਰੇ ਪਰਿਵਾਰ ਦਾ ਹੱਥ ਲਵਾ ਕੇ ਉਹਨੂੰ ਕੀ ਕਰਨਾ, ਤੁਸੀਂ ਜਲ ਪ੍ਰਵੇਸ਼ ਕਰਨਾ, ਵਗਦੇ ਪਾਣੀ ਦੇ ਵਿੱਚ ਪਾ ਕੇ ਆਉਣਾ ਸ਼ੇਰੋ। ਉਹ ਜਿਹੜਾ ਨੁਸਖਾ ਤੁਹਾਡੇ ਘਰ ਦੇ ਵਿੱਚ ਸਾਲ ਭਰ ਦੀ ਕਮਾਈ ਬਰਕਤ ਪਾਊਗਾ। ਉਦੋਂ ਬਾਅਦ ਆ ਕੇ ਨਹਾ ਧੋ ਕੇ ਮਾਂ ਲక్ష్ਮੀ ਦੀ ਪੂਜਾ ਕਰੋ, ਮਾਂ ਦੁਰਗਾ ਦੀ ਪੂਜਾ ਕਰੋ, ਤੁਹਾਡੇ ਘਰ ਦੇ ਵਿੱਚ ਬੇੜੇ ਪਾਰ ਹੋ ਜਾਣਗੇ, ਤੁਹਾਡੇ ਘਰ ਦੀ ਜੈ ਜੈਕਾਰ ਹੋ ਜਾਊਗੀ। ਇਹ ਨੁਸਖਾ ਜਮਾਇਆ ਹੋਇਆ ਹੈ। ਇਹ ਨੁਸਖਾ ਇੱਕ ਬਹੁਤ ਉਪਾਏਦਾਰ ਹੈ। ਨਾ ਤਾਂ ਘਰ ਦੇ ਵਿੱਚ ਕ੍ਰੋਧ ਆਵੇ, ਨਾ ਘਰ 'ਚ ਕਲੇਸ਼ ਆਵੇ, ਨਾ ਘਰ ਦੇ ਵਿੱਚ ਸਾਲ ਭਰ ਬਰਕਤ ਮੁੱਕੇ। ਜੋ ਵੀ ਮੇਰਾ ਵੀਰ ਇਹ ਨੁਸਖਾ ਕਰ ਲਊਗਾ ਤੇ ਸਦਾ ਵਾਸਤੇ ਖੁਸ਼ੀਆਂ ਪਾਊਗਾ। ਮੇਰੀ ਤਾਂ ਇੱਕ ਤੁਹਾਡੇ ਅੱਗੇ ਇਹੋ ਜਿਹੀ ਬੇਨਤੀ ਪਾਈ ਹੈ, ਇਹੋ ਜਿਹਾ ਨੁਸਖਾ ਦਿੱਤਾ, ਦੀਵਾਲੀ ਦਾ ਦਿਹਾੜਾ, ਕਰ ਲਓਗੇ ਤੇ ਸੁੱਖ ਲਓਗੇ। ਬੋਲ ਸੱਚੇ ਦਰਬਾਰ ਕੀ ਜੈ।